ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਇੱਕ ਵਾਰ ਦੁਬਾਰਾ ਫੇਰ ਲਾਈਵ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਘੱਗਰ ਹੈ ਬਿਲਕੁਲ ਡੇਂਜਰ ਲੈਵਲ ਤੇ ਪਹੁੰਚ ਚੁੱਕਿਆ ਹੈ। ਵਹਾਅ ਦੇਖ ਸਕਦੇ ਹੋ ਤੁਸੀਂ ਕਿੰਨਾ ਤੇਜ਼ ਹੈ। ਹਾਂਜੀ ਬਾਪੂ ਜੀ, ਜਿਹੜਾ ਘੱਗਰ ਜਿਹੜਾ ਲੈਵਲ ਹੈ ਇਸ ਟਾਈਮ ਜਿਹੜੀ ਡੇਂਜਰ ਦੀ ਲਾਈਨ ਹੈ ਉਹਨੂੰ ਛੂ ਚੁੱਕਿਆ ਹੈ।
ਹਾਂਜੀ, ਇਹ 23 ਫੁੱਟ ਡੇਂਜਰ ਲਾਈਨ ਹੈ ਜੀ, 23 ਤੇ ਚੱਲ ਰਿਹਾ ਜੀ।
ਕੀ ਕਹਿਣਾ ਤੁਹਾਡੇ ਵਿੱਚ?
ਅਗਰ ਇਸ ਤੋਂ ਹੋਰ ਆਂਦਾ ਜੀ ਤਾਂ ਫਿਰ ਆਪਣੇ ਇਲਾਕੇ ਸਾਰੇ ਨੂੰ ਧਰਮੇੜੀ, ਡਾਬਾ, ਦਾਬਾ, ਸਰੋਲ, ਤਗੜ, ਨਵਾਂ ਗਾਉਂ ਔਰ ਪਿੱਛੇ ਤੇ ਅੱਗੇ ਸਾਰੇ ਪਿੰਡਾਂ ਨੂੰ ਬਹੁਤ ਭਾਰੀ ਮਾਰ ਪਏਗੀ। ਪਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪਿੱਛੇ ਬਰਸਾਤ ਰੁਕੇ।
ਨੁਕਸਾਨ ਹੈ।
ਹਾਲਾਂਕਿ ਹੁਣ ਬਰਸਾਤ ਦੇ ਵਿੱਚ ਹੀ ਤੁਸੀਂ ਇਹ ਸਾਰਾ ਕੁਝ ਦਿਖਾ ਰਹੇ ਹੋ, ਬਰਸਾਤ ਨਹੀਂ ਰੁਕ ਰਹੀ। ਔਰ ਬਰਸਾਤ, ਧੰਨਵਾਦ ਤੁਹਾਡੇ ਪੱਤਰਕਾਰਾਂ ਦੇ, ਔਰ ਜੋ ਤੁਸੀਂ ਮੀਂਹ ਦੇ ਵਿੱਚ ਵੀ ਕਵਰੇਜ ਕਰ ਰਹੇ ਹੋ, ਨਹੀਂ ਤੇ ਅੱਜ ਮੀਂਹ ਦੇ ਵਿੱਚ ਕੋਈ ਪੱਤਰਕਾਰ ਇੱਥੇ ਨਹੀਂ ਆਇਆਗਾ। ਤੁਸੀਂ ਆਏ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਦੁਨੀਆ ਨੂੰ ਵਿਖਾ ਰਹੇ ਹੋ ਵੀ ਆਹ ਹਾਲਾਤ ਨੇ, ਸੁਚੇਤ ਕਰ ਰਹੇ ਹੋ ਵੀ ਲੋਕ ਸਰਕਾਰਾਂ ਵੱਲੋਂ ਤੇ ਆਦੇਸ਼ ਆ ਗਏ ਨੇ ਕਿ ਆਪਣੇ ਇਹ ਨੀਵੇਂ ਥਾਂ ਵਾਲੇ ਘਰ ਬਾਰ ਛੱਡ ਕੇ ਉੱਚੇ ਥਾਂ ਤੇ ਜਾਓ, ਡੰਗਰ ਮਾਲ ਵੱਛਾ ਆਪਣੇ ਦਾਣੇ ਤੱਕ ਸੰਭਾਲੋ, ਕਿਉਂਕਿ ਖਤਰਾ ਹੈ।
ਸੰਭਾਲੋ।
ਪਿੱਛੇ ਪਾਣੀ ਜਿਹੜਾ ਉਹ ਜ਼ਿਆਦਾ ਆ ਰਿਹਾ, ਹਾਲੇ ਵੀ ਰੁਕਿਆ ਨਹੀਂ, ਤੇਜ਼ੀ ਨਾਲ ਆ ਰਿਹਾ, ਤੇਜ਼ੀ ਨਾਲ ਜਾ ਰਿਹਾ, ਲੇਕਿਨ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਜ਼ਰੂਰ ਵੱਜੀ ਹੈ।
ਤੇਜ਼ੀ ਨਾਲ ਆ ਰਿਹਾ। ਜ਼ਰੂਰ।
ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਆਪਣੇ ਮਾਧਿਅਮ ਰਾਹੀਂ ਕਿ ਪ੍ਰਮਾਤਮਾ ਇਹਨੂੰ ਇਸੇ ਤਰ੍ਹਾਂ ਹੀ ਇਹ ਪਾਣੀ ਲੰਘ ਜਾਵੇ ਤਾਂ ਆਪਾਂ ਸੁਖੀ ਸੁਖੀ ਜੀਵਨ ਬਤੀਤ ਕਰ ਸਕੀਏ।
ਪਹਿਲੇ ਨਾਲੋਂ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਹਰਵਿੰਦਰ ਸਿੰਘ ਜੀ।
ਰਵਿੰਦਰ ਜੀ, ਇਸ ਤਰ੍ਹਾਂ ਆਪਾਂ ਸਾਹਮਣੇ ਦੇਖ ਰਹੇ ਜਿਹੜਾ ਘੱਗਰ ਜਿਹੜਾ ਲੈਵਲ ਹੈ ਬਿਲਕੁਲ ਐਨ ਡੇਂਜਰ ਲਾਈਨ ਦੇ ਉੱਪਰ ਆਇਆ ਹੋਇਆ ਹੈ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਇਹਦੇ ਵਿਸ਼ੇ ਤੇ?
ਇਹ ਸਾਰਾ ਆਪਣਾ ਖਤਰੇ ਤੇ ਆ ਚੁੱਕਾ ਪੂਰਾ ਵੀ, ਆਪਣੇ ਜਿਹੜੇ ਨੇੜੇ ਦੇ ਪਿੰਡਾਂ ਨੇ ਉਹਨਾਂ ਨੂੰ ਪੂਰਾ ਇਸ ਟਾਈਮ ਖਤਰਾ ਹੈ ਇੱਥੋਂ। ਨਹੀਂ ਥੋੜਾ ਜਿਹਾ ਕੋਈ ਆਪਣਾ ਰਹਿ ਗਿਆ, ਜਾਣੀ ਕਿ 24 ਤੋਂ ਬਾਹਰ ਆ ਜਾਂਦਾ ਆਪਣਾ ਇਹ, ਜਾਣੀ ਨੇੜੇ ਦੇ ਪਿੰਡਾਂ ਨੂੰ ਪੂਰਾ ਨੁਕਸਾਨ ਹੈ ਇਸ ਟਾਈਮ ਆਪਣਾ ਵੀ ਜੋ ਦਾਣਾ ਪੱਕਾ ਸਾਂਭਣ, ਉੱਤੇ ਕੋਠਿਆਂ ਦੇ ਕਰਨ ਸਾਰਾ ਕੁਝ।
ਕੋਈ 24 ਤੋਂ ਬਾਹਰ ਆ ਜਾਂਦਾ 24।
ਜਿਹੜਾ ਤੁਸੀਂ ਧੰਨਵਾਦ ਤੁਹਾਡਾ, ਤੁਸੀਂ ਨਿਊਜ਼ ਦਿਖਾ ਰਹੇ ਹੋ। ਬਾਕੀ ਧਰਮਿੰਦਰ ਵੀਰ ਜੀ ਨੇ, ਇਹਨਾਂ ਨੂੰ ਪਤਾ ਮੇਰੇ ਨਾਲ ਜ਼ਿਆਦਾ।
ਹਾਂਜੀ ਧਰਮਿੰਦਰ ਜੀ, ਜਿਹੜਾ ਘੱਗਰ ਦਾ ਲੈਵਲ ਹੈ ਇਸ ਟਾਈਮ ਜਿਹੜਾ ਡੇਂਜਰ ਲਾਈਨ ਦੇ ਉੱਪਰ ਆਇਆ ਹੋਇਆ 23 ਫੁੱਟ ਤੇ, ਕੀ ਕਹਿਣਾ ਚਾਹੋਗੇ ਸਾਡੇ ਸਰੋਤਾਂ ਨੂੰ ਤੁਸੀਂ?
ਬਾਈ ਤੇ ਆਨੇ ਆ ਜਿਹੜੇ ਵੇਚਦੇ ਪਏ ਨੇ ਵੀ ਆਪਣਾ ਦਾਣਾ ਪਾਣੀ ਸਾਂਭਣ, ਉੱਤੇ ਕੋਠਿਆਂ ਤੇ ਜਾਂ ਸਾਈਡਾਂ ਤੇ ਜਾਣ ਸਾਰੇ ਜਣੇ, ਮਤਲਬ ਸੁਰੱਖਿਅਤ ਸ਼ਾਂਤ ਥਾਂ ਤੇ ਅੱਪੜਨ ਆਪਣੇ। ਬਸ ਇਹੀ ਕਹਿਣਾ ਚਾਹੁੰਦਾ ਜੀ।
ਵੀ ਇਸ ਟਾਈਮ ਪੂਰਾ ਖਤਰਾ ਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਸਾਡੇ ਚੈਨਲ ਰਾਹੀਂ ਤੁਸੀਂ?
ਸਰਕਾਰ ਨੂੰ ਤੇ ਇਹੀ ਅਪੀਲ ਹੈ ਵੀ ਸਾਡੇ ਕੋਲ ਆਉਣ, ਸਾਡਾ ਦੁੱਖ ਸੁੱਖ ਸੁਣਨ ਆ ਕੇ, ਵੀ ਮਦਦ ਕਰਨ ਆ ਕੇ।
ਸਾਡੀ ਮਦਦ ਕਰਨ ਆ ਗਿਆ।
ਸਾਡਾ ਬੜਾ ਨੁਕਸਾਨ ਹੈ ਇਹ ਚੀਜ਼ ਦਾ।
ਅੱਜ ਸਵੇਰ ਦਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਦੇਖਣ ਵਾਸਤੇ ਆਇਆ ਕੋਈ ਜੀ?
ਕੋਈ ਨਹੀਂ ਆਇਆ।
ਬਸ ਤੁਸੀਂ ਆਏ ਹੋ ਪ੍ਰੈਸ ਤੇ ਵੀ ਤੁਸੀਂ ਆ ਕੇ ਦੇਖ ਰਹੇ ਹੋ, ਨਹੀਂ ਤੇ ਇਸ ਟਾਈਮ ਕੋਈ ਵੀ ਨਹੀਂ ਆ ਰਿਹਾ ਜੀ। ਹਲੇ ਤੁਹਾਡੀ ਨਿਊਜ਼ ਹੀ ਜਾ ਰਹੀ ਸਾਰੇ ਮਤਲਬ ਤੱਕ, ਨਹੀਂ ਕਿਤੇ ਕੋਈ ਆ ਨਹੀਂ ਰਿਹਾ ਜੀ।
ਚਲੋ ਅੱਜ ਬਾਹਰ ਆ ਜਾਓ। 23 ਪਾ ਪਹੁੰਚ ਗਏ ਜੀ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮਿੱਠੂ ਹੈ।
ਮਿੱਠੂ ਜੀ, ਜਿਹੜਾ ਘੱਗਰ ਜਿਹੜਾ ਲੈਵਲ ਹੈ 23 ਪਹੁੰਚ ਚੁੱਕਿਆ ਹੈ ਡੇਂਜਰ ਲਾਈਨ ਤੇ।
ਠੀਕ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਸਾਡੇ ਚੈਨਲ ਤੇ?
ਇਹ ਕਹਿਣਾ ਚਾਹੁੰਦੇ ਆ ਵੀ ਜੇ ਉਤਰਦੇ ਆ ਚੰਗੀ ਗੱਲ ਆ, ਕਿਉਂਕਿ ਪਿੱਛੇ ਵੀ ਖਿੰਡ ਚੁੱਕਿਆ, ਹਾਲਾਤ ਬਹੁਤ ਮਾੜੇ ਆ ਇਸ ਟਾਈਮ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਸਾਡੇ
ਸਰਕਾਰ ਨੂੰ ਇਹੀ ਅਪੀਲ ਆ ਵੀ ਪ੍ਰਬੰਧ ਕੀਤੇ ਜਾਣ, ਪੁਖਤਾ ਪ੍ਰਬੰਧ ਕੀਤੇ ਜਾਣ, ਜਿਸ ਨਾਲ ਇਹ ਕੰਟਰੋਲ ਹੋ ਸਕੇ, ਕਿਉਂਕਿ ਅਗਰ ਹੋਰ ਵੱਧ ਗਿਆ ਫੁੱਟ 2 ਫੁੱਟ ਤਾਂ ਸਾਰੇ ਪਿੰਡਾਂ ਵਿੱਚ ਪਾਣੀ ਖਿੰਡ ਜਾਏਗਾ।
ਠੀਕ ਹੈ। ਜਿਵੇਂ ਤੁਸੀਂ ਇਸ ਟਾਈਮ ਮੌਜੂਦ ਹੋ, ਸਵੇਰ ਤੋਂ ਕੋਈ ਹਰਿਆਣਾ ਤੋਂ ਜਾਂ ਕੋਈ ਪੰਜਾਬ ਦੇ ਵਿੱਚੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਇਹਦੀ ਸਥਿਤੀ ਬਾਰੇ ਦੇਖਣ ਵਾਸਤੇ ਆਇਆ ਕੋਈ ਜੀ?
ਸਥਿਤੀ ਬਸ ਵੈਸੇ ਤਾਂ ਪ੍ਰਸ਼ਾਸਨ ਦੀ ਨਿਗਰਾਨੀ ਵਿੱਚ ਹੀ ਆ, ਮਤਲਬ ਗੇੜਾ ਲੱਗ ਰਿਹਾ ਪ੍ਰਸ਼ਾਸਨ ਦਾ, ਗਵਰਨਮੈਂਟ ਵੱਲੋਂ ਕੋਈ ਨਾ ਕੋਈ ਅਫਸਰ ਦੇਖ ਹੀ ਰਿਹਾ ਇਹਨੂੰ, ਨਿਗਰਾਨੀ ਵਿੱਚ ਹੀ ਚੱਲ ਰਿਹਾ ਫਿਲਹਾਲ ਤਾਂ। ਪਰ ਦੇਖਦੇ ਆ ਕਿਉਂਕਿ ਹੁਣ ਕੰਟਰੋਲ ਆ, ਕੱਲ੍ਹ ਦਾ ਪਾਣੀ ਵਧਿਆ ਨਹੀਂ ਹੈ।
ਸਾਡੇ ਚੈਨਲ ਦਾ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ ਤੁਸੀਂ?
ਸਰਕਾਰ ਨੂੰ ਇਹੀ ਅਪੀਲ ਆ ਕਿਉਂਕਿ ਇਸ 'ਤੇ ਹਰ ਟਾਈਮ ਨਿਗਰਾਨੀ ਰੱਖੀ ਜਾਵੇ, ਇਹਦੇ ਬੰਨਾਂ ਦੀ ਨਿਗਰਾਨੀ ਕੀਤੀ ਜਾਵੇ, ਜਿਸ ਨਾਲ ਇਹ ਪਤਾ ਲੱਗਦਾ ਰਹੇ ਕਿ ਕਿੰਨਾ ਕੁ ਪਾਣੀ ਇਸ ਟਾਈਮ ਹੈਗਾ, ਪਿੱਛੇ ਪਾਣੀ ਕਿੰਨਾ ਕੁ, ਤੇ ਸਮੇਂ-ਸਮੇਂ ਸਿਰ ਦਿਖਾਉਂਦਾ ਰਹੇ, ਜਿਸ ਨਾਲ ਪਬਲਿਕ ਜਾਗਰੂਕ ਰਹੇ।
ਠੀਕ ਹੈ, ਧੰਨਵਾਦ।